ਹੈਲੋ, ਹਾਂਜੀ, ਅੱਜ ਈਸ਼ੂ ਨੂੰ ਮਿਲਿਆ ਜੀ ਇਨਾਮ। ਇਹ ਆਈ ਹੈ ਜੀ ਸੈਕਿੰਡ ਤੇ ਹੁਣ ਹੋ ਗਈ ਹੈ ਫਸਟ। ਚਲ ਈਸ਼ੂ, ਸਤਿ ਸ਼੍ਰੀ ਅਕਾਲ ਕਰ ਸਾਰਿਆਂ ਨੂੰ।
ਤੁਸੀਂ ਆ ਜੀ।
ਤੇ ਇਹਨੂੰ ਮਿਲੀ ਹੈ ਜੀ ਟਰਾਫੀ ਤੇ ਬਾਕੀ ਬਹੁਤ ਵਧੀਆ ਜੀ, ਪੜ੍ਹਨ 'ਚ ਹੁਸ਼ਿਆਰ ਹੈ। ਏਕਮ ਤਾਂ ਠੀਕ ਠਾਕ ਜਿਹਾ ਹੀ ਹੈਗਾ, ਬਸ ਇੱਕ ਪਰਸੈਂਟ ਜੇ ਲੈ ਜਾਂਦਾ ਹੈਗਾ। ਤੇ ਏਕਮ ਦੇ ਆਏ ਹੈਗੇ ਪਚੱਤਰ ਪਰਸੈਂਟ ਨੰਬਰ ਤੇ ਤੇਰੇ ਇਸ਼ੂ ਨੜਿੰਨਵੇਂ ਪਰਸੈਂਟ ਆਏ ਜੀ, ਸੈਕਿੰਡ ਆਈ ਹੈਗੀ।
ਨੜਿੰਨਵੇਂ।
ਤੇ ਚਲੋ ਠੀਕ ਹੈ ਜੀ।
ਜਿਹੜੇ ਮੇਰੀ ਵਾਲੀਆਂ।
ਹੈਲੋ, ਹਾਂਜੀ, ਕੰਮ ਧੰਦੇ ਜਿਹੜੇ ਆਪਣੇ ਜਾਰੀ ਨੇ ਤੇ ਟਾਈਮ ਹੈ ਜਿਹੜਾ ਹੁਣ ਚਾਰ ਵੱਜ ਚੁੱਕੇ ਆ ਜੀ, ਪੌਣੇ ਚਾਰ ਹੋਏ ਹੈਗੇ। ਤੇ ਹੁਣ ਆਪਾਂ ਨੀਰਾ ਚਾਰਾ ਪਾਉਣ ਬਾਰੇ ਸੋਚ ਰਹੇ ਸੀਗੇ ਤੇ ਹੁਣ ਨੀਰਾ ਪਾਉਣ ਵੇਲੇ ਇੱਕ ਦਿੱਕਤ ਹੋਰ ਖੜੀ ਹੋ ਗਈ ਜੀ। ਇੱਧਰੋਂ ਨਾ ਧੁੱਪ ਪੈਂਦੀ ਹੈ, ਵੀਡੀਓ ਨਹੀਂ ਬਣਦੀ। ਪਤਾ ਕੀ ਹੈ ਜੀ, ਹੁਣ ਨਾ ਲਾਈਟ ਆਉਣੋਂ ਹਟ ਗਈ। ਜਿਨ੍ਹਾਂ ਦੇ ਵੀ ਮੋਟਰਾਂ ਲੱਗੀਆਂ ਨੇਗੀਆਂ, ਹੁਣ ਉਹਨਾਂ ਨੂੰ ਇਹ ਧਿਆਨ ਰੱਖਣਾ ਪਊਗਾ ਲਾਈਟ ਦਾ। ਤੇ ਅੱਜ ਆਪਾਂ ਨੂੰ ਨਹੀਂ ਪਤਾ ਸੀ ਵੀ ਲਾਈਟ ਨਹੀਂ ਆਇਆ ਕਰਦੀ, ਵੀ ਸੁਨੇਹੀ ਵਗ ਜਾਂਦੀ। ਅੱਜ ਨਾ ਮੈਂ ਪ੍ਰੈਸ ਕਰਨ ਲੱਗੀ ਦਸ ਕੁ ਵਜੇ ਤੇ ਜਦੋਂ ਮੈਂ ਵੇਖਿਆ ਜੀ ਲਾਈਟ ਹੈ ਨਹੀਂ ਸੀਗੀ ਤੇ ਫਿਰ ਮੈਂ ਸੋਚਿਆ ਵੀ ਲਾਈਟ ਕਿਉਂ ਨਹੀਂ ਹੈਗੀ। ਮੈਂ ਘਰੇ ਪੁੱਛਿਆ, ਫਿਰ ਦੱਸਿਆ ਜੀ ਵੀ ਲਾਈਟ ਹੁਣ ਨਹੀਂ ਆਇਆ ਕਰਦੀ ਕਿਉਂਕਿ ਹੁਣ ਕਣਕਾਂ ਗਈਆਂ ਨੇ ਜੀ ਪੱਕ ਤੇ ਲਾਈਟ ਹੁਣ ਸਵੇਰੇ ਸਾਢੇ ਛੇ ਵਜੇ ਬੰਦ ਕਰ ਦਿਆ ਕਰਨਗੇ। ਇਸ ਲਈ ਹਰਾ ਜਿਹੜਾ ਆਪਾਂ ਨੂੰ ਨੇਰੇ ਨੇਰੇ ਕੁਤਰ ਕੇ ਰੱਖਣਾ ਪਿਆ ਕਰੂਗਾ। ਤੇ ਹੁਣ ਮੈਂ ਦੇਖਣ ਆਈ ਸੀਗੀ, ਆਹ ਦੇਖੋ ਥੋੜਾ ਜਿਹਾ ਗਾ। ਫਿਰ ਦੇਖਦੇ ਇੰਨਾ ਕੁ ਥੋੜ੍ਹਾ ਥੋੜ੍ਹਾ ਪਾ ਕੇ ਜੀ ਆਪਾਂ ਪਸ਼ੂਆਂ ਨੂੰ ਬੰਨ ਦਾਂਗੇ ਹਨਾ। ਮੋਟਰ ਦਾ ਵੀ ਇੱਕ ਬਸ ਪੰਗਾ ਹੀ ਹੁੰਦਾ ਗਾ, ਲਾਈਟ ਦਾ ਜਿਹੜਾ ਬਹੁਤ ਜ਼ਿਆਦਾ ਖਿਆਲ ਰੱਖਣਾ ਪੈਂਦਾ ਗਾ। ਬਾਕੀ ਨੀਰੇ ਚਾਰੇ ਦਾ ਟਾਈਮ ਹੈ ਜੀ, ਟਾਈਮ ਆਪਾਂ ਨੀਰਾ ਚਾਰਾ ਪਾਉਣੇ ਹੈਗੇ। ਚਾਰ ਸਾਢੇ ਕੁ ਚਾਰ ਵਜੇ ਬੰਨ ਦਿੰਦੇ ਹੁੰਦੇ ਹਾਂ ਜੀ ਆਪਾਂ, ਕਿਉਂਕਿ ਧੁੱਪ ਬਹੁਤ ਜ਼ਿਆਦਾ ਹੁੰਦੀ ਹੈ ਆਪਣੇ। ਤੇ ਹੁਣ ਆਪਾਂ ਨੀਰਾ ਚਾਰਾ ਪਾਉਣਾ ਸਟਾਰਟ ਕਰਦੇ ਹਾਂ। ਇੱਕ ਵਾਰ ਨਾ ਆਪਾਂ ਬਾਹਰ ਪਸ਼ੂਆਂ 'ਚ ਗੇੜਾ ਦੇ ਆਈਏ ਵੀ ਪਸ਼ੂ ਜਿਹੜੇ ਆਪਣੇ ਕਿਵੇਂ ਨੇਗੇ, ਖੜੇ ਆ ਜਾਂ ਬੈਠੇ ਆ। ਵੈਸੇ ਤਾਂ ਮੈਂ ਹੁਣੀ ਧਾਰ ਕੱਢ ਕੇ ਲਿਆਈ ਸੀਗੀ। ਬੈਕ ਕੈਮਰਾ ਕਰਕੇ ਦਿਖਾਉਣੇ। ਲਓ ਜੀ, ਪਸ਼ੂ ਆਪਣੇ ਖੜੇ ਹੋ ਚੁੱਕੇ ਨੇ ਸਾਰੇ, ਨੀਰੇ ਦੀ ਝਾਕ 'ਚ ਨੇ। ਨੀਰਾ ਪਾਉਣ ਤੇ ਟਾਈਮ ਨਹੀਂ ਲੱਗਦਾ ਜੀ, ਬਸ ਪੰਜ ਮਿੰਟ ਹੀ ਲੱਗਦੇ ਕਿਉਂਕਿ ਇਕੱਲਾ ਹਰਾ ਕੁਤਰ ਕੇ ਸਿੱਟਣਾ ਹੀ ਆ, ਕਿਹੜੇ ਵਿੱਚ ਕੋਈ ਤੂੜੀ ਪਾਉਣੀ ਹੈਗੀ। ਬਸ ਹੁਣ ਆਪਾਂ ਦਵਾ ਦਵਾ ਜਿਹੜਾ ਪਾ ਦਾਂਗੇ। ਇੱਧਰ ਆਪਣੀ ਗਾਂ ਪਾਣੀ ਬਹੁਤ ਘੱਟ ਪੀਣ ਲੱਗ ਗਈ ਜੀ। ਅੱਗੇ ਨਾ ਇਹ ਬਹੁਤ ਪਾਣੀ ਪੀਂਦੀ ਸੀ, ਤਿੰਨ ਚਾਰ ਬਾਲਟੀਆਂ ਪੀ ਜਾਂਦੀ ਹੁੰਦੀ ਸੀ। ਐ ਕੀ ਪਤਾ ਨਹੀਂ ਕੀ ਦਿੱਕਤ ਹੋਈ, ਪਤਾ ਨਹੀਂ ਤਾਂ ਕੱਲਾ ਹਰਾ ਗਾ ਜੀ, ਤਾਂ ਕਰਕੇ ਪਾਣੀ ਬਹੁਤ ਘੱਟ ਪੀਂਦੀ ਆ। ਮੈਂ ਪਹਿਲਾਂ ਘਰੇ ਕਹਿ ਰਹੀ ਸੀਗੀ ਏਕਮ ਦੇ ਡੈਡੀ ਨੂੰ, ਮੈਂ ਕਿਹਾ ਵੀ ਇਹਨੂੰ ਨਾ ਆਪਾਂ ਨੂਣ ਸਿੱਟ ਦਈਏ। ਬਾਕੀ ਤੁਸੀਂ ਦੱਸਿਓ ਜੀ ਜੇ ਕੋਈ ਹੋ ਜਾਵੇ ਵੀ ਪਾਣੀ ਕਾਹਤੋਂ ਘੱਟ ਪੀਣ ਲੱਗ ਗਈ। ਤੇ ਮੈਨੂੰ ਐਤਕੀ ਨਾ ਇਹਦੀ ਟੈਨਸ਼ਨ ਜਿਹੀ ਵੀ ਅੱਗੇ ਨਾ ਇਹ ਪਾਣੀ ਤਿੰਨ ਤਿੰਨ ਚਾਰ ਚਾਰ ਬਾਲਟੀਆਂ ਪੀ ਜਾਂਦੀ ਜੀ ਇਹ। ਐਤਕੀ ਪਾਣੀ ਸਵੇਰੇ ਤਾਂ ਇਹ ਜਮੀ ਨਹੀਂ ਪੀਂਦੀ। ਤੇ ਉਸ ਤੋਂ ਬਾਅਦ ਗਿਆਰਾਂ ਕੁ ਵਜੇ ਮੈਂ ਇੱਕ ਬਾਲਟੀ ਧਰ ਜਾਂਦੀ ਹੁੰਦੀ, ਉਹ ਪੀ ਲੈਂਦੀ ਹੁੰਦੀ ਹੈ। ਤੇ ਉਸ ਤੋਂ ਬਾਅਦ ਬਸ ਇੱਕ ਫੇਰ ਧਰ ਜਾਂਦੀ ਹੁੰਦੀ, ਉਹ ਅੱਧੀ ਕੁ ਪੀਂਦੀ ਹੈ। ਤੇ ਅੱਜ ਤਾਂ ਜੇ ਲੇਟ ਹੋ ਜਾਈਏ ਜੀ ਇਹਨੂੰ ਧਰਨ ਕੰਨੀ ਉਹ ਗਿਆਰਾਂ ਵਜੇ, ਕਈ ਵਾਰ ਆਪਾਂ ਭੁੱਲ ਜਾਂਦੇ ਹੁੰਦੇ ਇੱਕ ਡੇਢ ਵਜੇ, ਫਿਰ ਤਾਂ ਜਮੀ ਨਹੀਂ ਪਾਣੀ ਪੀਂਦੀ ਹੈਗੀ ਗੀ। ਇਸ ਤਰ੍ਹਾਂ ਇਹਦਾ ਸੁਭਾਅ, ਫਿਰ ਇਹ ਜਮਾ ਹੱਥ ਨਹੀਂ ਪੀਊਗੀ। ਨਹੀਂ ਬੰਦਾ ਜਦੋਂ ਤਿਹਾਇਆ ਹੋਵੇ ਪਸ਼ੂ ਉਦੋਂ ਵੱਧ ਪਾਣੀ ਪੀਂਦਾ ਹੁੰਦਾ ਹੈਗਾ, ਪਰ ਇਹ ਨਹੀਂ ਪੀਂਦੀ ਜੀ। ਆਪਾਂ ਘਰੇ ਚੱਲਦੇ ਆਂਗੇ, ਨੀਰਾ ਚਾਰਾ ਪਾਉਣਾ ਕਰ ਦਿਆਂਗੇ ਸਟਾਰਟ। ਇੱਧਰ ਹਜੇ ਮੇਰੀਆਂ ਖੁਰਲੀਆਂ ਜਿਹੜੀਆਂ ਸਾਫ਼ ਕਰਨ ਵਾਲੀਆਂ ਪਈਆਂ ਨੇ, ਖੁਰਲੀਆਂ ਵੀ ਨਹੀਂ ਸਾਫ਼ ਕਰੀਆਂ ਮੈਂ ਸਵੇਰੇ, ਤਾਂ ਬੱਚੀਆਂ ਨਹੀਂ ਸਾਫ਼ ਕਰੀ ਪਈ ਹੈ। ਲਓ ਜੀ, ਪਹਿਲਾਂ ਖੁਰਲੀਆਂ ਸਾਫ਼ ਕਰਦੇ ਹਾਂ। ਛੋਟਾ ਮਾਂਜਾ ਚੱਕਦੇ ਉੱਧਰ। ਹੈ ਤਾਂ ਕੁਛ ਨਹੀਂ ਇਹਨਾਂ 'ਚ, ਬਸ ਹਰਾ ਹੀ ਹੈਗਾ ਜਿਹੜਾ ਸੰਨੀ ਲਾਉਣੇ ਆ ਵੀ ਗਿੱਲੀਆਂ ਨੇਗੀਆਂ। ਲੇਟੀ ਤਾਂ ਜ਼ਰੂਰ ਪਾਉਣੇ ਆ ਜੀ। ਖੁਰਲੀਆਂ ਤਾਂ ਵਧੀਆ ਸੁੱਕੀਆਂ ਸੁੱਕੀਆਂ ਨੇ, ਬਸ ਇੱਕ ਵਾਰੀ ਸੁੱਕਾ ਜਿਹਾ ਹਰਾ ਚੱਕ ਦਿੰਦੇ ਹੈਗੇ। ਮੱਝਾਂ ਤਾਂ ਚੰਗੀ ਤਰ੍ਹਾਂ ਜਿਹੜਾ ਚੱਕ ਚੱਟ ਦਿੰਦੀਆਂ ਨੇ ਖੁਰਲੀ। ਗਾਂ ਦਾ ਹਾਲ ਦੇਖੋ, ਇੰਨਾ ਇੰਨਾ ਜਮਾ ਰੱਖਿਆ। ਬਸ ਸਾਫ਼ ਹੋ ਗਈ, ਹੁਣ ਆਪਾਂ ਢੇਰੀ ਚੱਕ ਦਈਏ ਤੇ ਫਿਰ ਤੁਹਾਨੂੰ ਠਹਿਰ ਕੇ ਮਿਲਦੇ ਹਾਂ।
ਹੈਲੋ, ਹਾਂਜੀ, ਨੀਰਾ ਆਪਾਂ ਪਾ ਦਿੱਤਾ ਗਾ। ਨੀਰਾ ਤਾਂ ਅੱਜ ਇੱਕ ਨਾਮ ਹੀ ਹੈਗਾ ਤੇ ਰੁੱਗ ਰੁੱਗ ਵੀ ਨਹੀਂ ਕਹਿ ਸਕਦੇ, ਬੁੱਕ ਬੁੱਕ ਪਾਇਆ ਗਾ ਅੱਜ ਤਾਂ ਪਸ਼ੂਆਂ ਨੂੰ ਨੀਰਾ, ਕਿਉਂਕਿ ਲਾਈਟ ਹੈ ਨਹੀਂ। ਤੇ ਰਲਾਉਣ ਨੂੰ ਤਾਂ ਆਪਾਂ ਸੰਨੀ ਵੀ ਰਲਾ ਦਈਏ, ਪਰ ਜਿਹੜਾ ਹਰੇ ਦਾ ਰੇੜਾ ਭਰਿਆ ਖੜਾ ਹਨਾ, ਉਹ ਫਿਰ ਖਰਾਬ ਹੁੰਦਾ ਗਾ। ਤੇ ਇਸ ਲਈ ਆਪਾਂ ਨੂੰ ਲਾਈਟ ਨੂੰ ਹੀ ਡਿੱਕਣਾ ਪਊਗਾ। ਲਾਈਟ ਕਹਿੰਦੇ ਆ ਛੇ, ਸਵਾ ਛੇ ਵਜੇ ਆ ਜੂਗੀ। ਤੇ ਕਿਹੜਾ ਆਪਣਾ ਕੋਈ ਪਸ਼ੂ ਆ ਵੀ ਨਹੀਂ ਮਿਲਣਾ ਜੀ ਰੱਜੇ ਤੋਂ ਬਿਨਾਂ, ਹਨਾ। ਮੈਂਸ ਦੀ ਧਾਰ ਆਪਾਂ ਹੁਣੀ ਕੱਢ ਕੇ ਲਿਆਏ ਸਾਢੇ ਕੁ ਤਿੰਨ ਵਜੇ। ਬਾਕੀ ਗਾਂ ਆਪਣੀ ਕਦੋਂ ਮਰਜ਼ੀ ਮੂਹਰੇ ਲੇਟੀ ਪਾ ਕੇ ਕੱਢਣੀ ਹੈ ਜੀ, ਉਦੋਂ ਕੱਢ ਲਾਂਗੇ ਬਸ, ਜਦੋਂ ਲਾਈਟ ਆ ਗਈ ਕੁਤਰ ਕੇ ਪਾ ਕੇ। ਤੇ ਇੱਧਰ ਆਪਾਂ ਲੇਟੀ ਇਹ ਠਾਰ ਦਿੱਤੀ, ਸਵੇਰ ਦੀ ਰਿੰਨੀ ਹੈ ਜੀ ਲੇਟੀ, ਪਤਾ ਤਾਂ ਗਰਮੀ ਕਰਕੇ ਸਵੇਰੇ ਅੱਠ ਵਜੇ ਦੀ ਵੀ ਰਿੰਨੀ ਹੈਗੀ, ਤੇ ਤਾਂ ਵੀ ਨਾ ਤੱਤੀ ਤੱਤੀ ਪਈ ਹੈਗੀ। ਬਾਕੀ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ, ਤੇ ਜੋ ਵੀ ਚੈਨਲ ਨੂੰ ਆਪਣੇ ਨੂੰ ਸਪੋਰਟ ਕਰ ਰਹੇ ਨੇ ਹਨਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਜੋ ਵੀ ਵੀਡੀਓ ਨੂੰ ਦੇਖਦੇ ਨੇ, ਕਮੈਂਟ ਕਰਦੇ ਨੇ, ਤੇ ਕਈ ਭੈਣ ਭਰਾ ਇਹ ਨੇ ਜਿਹੜੇ ਵੀਡੀਓ ਨੂੰ ਵੇਖਦੇ ਜ਼ਰੂਰ ਨੇਗੇ ਤੇ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਹੋਇਆ, ਤਾਂ ਉਹਨਾਂ ਨੂੰ ਰਿਕੁਐਸਟ ਹੈ ਜੀ, ਪਲੀਜ਼ ਵੀਡੀਓ ਨੂੰ ਦੇਖਣ ਲਈ ਤੁਹਾਨੂੰ ਵੀਡੀਓ ਭਾਲਣੀ ਪੈਂਦੀ ਹੈ ਹਨਾ। ਇਸ ਕਰ ਲਈ ਜੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਜਿਹੜੀ ਆਪਣੀ ਵੀਡੀਓ ਹੈਗੀ ਤੁਹਾਡੇ ਕੋਲ ਆ ਜਾਇਆ ਕਰੂਗੀ, ਫਿਰ ਤੁਹਾਨੂੰ ਆਪਣੀ ਵੀਡੀਓ ਭਾਲਣ ਦੀ ਜ਼ਰੂਰਤ ਨਹੀਂ ਹੈਗੀ। ਤਾਂ ਉਹ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਵਿਊ ਤਾਂ ਉਹ ਦੇ ਦਿੰਦੇ ਨੇ ਜੀ, ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਹੋਇਆ ਹੈਗਾ ਗਾ। ਤੇ ਖਾਸ ਕਰ ਜਿਹੜੇ ਇਕੱਲੀ ਵੀਡੀਓ ਵੇਖਦੇ ਨੇ, ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹਨਾਂ ਨੂੰ ਵੀ ਬੇਨਤੀ ਆ ਤੇ ਵੀ ਆਪਣੇ ਚੈਨਲ ਸਬਸਕ੍ਰਾਈਬ ਵੀ ਕਰ ਲਓ ਜੀ। ਤੇ ਬਾਕੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਮੀ ਹੋ ਜਾਂਦੀ ਹੈ ਜੀ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।